ਨੌਜਵਾਨ ਵੀ ਲੈ ਕੇ ਆ ਰਹੇ ਨੇ, ਗੱਟੇ ਭਰੇ ਹੋਏ ਆ। ਸ਼ੰਭੂ ਬਾਰਡਰ ਤੇ ਟਰਾਲੀਆਂ ਪਹੁੰਚ ਰਹੀਆਂ ਨੇ। ਕਿਸਾਨਾਂ ਦੇ ਵੱਲੋਂ ਇਹ ਤਿਆਰੀ ਕੀਤੀ ਗਈ ਹੈ ਇਸ ਤਰੀਕੇ ਦੀ। ਤਾਂ ਕਿਸਾਨ ਏਕਤਾ ਜ਼ਿੰਦਾਬਾਦ ਦੇ ਨਾਅਰੇ ਲੱਗਦੇ ਹੋਏ ਨਜ਼ਰ ਆ ਰਹੇ ਆ। ਟਰੈਕਟਰ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਇਸੇ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦਾ ਇਹ ਮਾਹੌਲ ਆ। ਬਾਪੂ ਹੁਣੀ ਪੂਰੇ ਹੌਸਲੇ। ਬਾਪੂ, ਕਿਵੇਂ ਤਿਆਰੀ?
ਫੁੱਲ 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 ਤਿਆਰੀ ਫੁੱਲ।
ਹੈ।
ਰਾਤ ਨੂੰ ਨਹੀਂ, ਸਵੇਰ ਤੜਕੇ ਚੱਕਾਂਗੇ ਚੋਂਟੇ, ਤਿਆਰੀ ਪੂਰੀ ਕਰ ਲੈਂਦੇ।
ਬਹੁਤ ਟਰਾਲੀਆਂ ਜੀ।
ਬਥੇਰੀ ਹੋ ਜਾਣੀਆਂ ਜੀ ਸਵੇਰੇ ਤੱਕ, ਵਾਧੂ ਟਰੇਲੀਆਂ ਬਹੁਤ ਹੈ।
पुल भी बना देंगे इनके ऊपर, जे पुल भी चाहवा ना जी, इनकी हिक ਨੂੰ भी चढ़ा देंगे ट्रैक्टर जी। इतनी ट्रालियां हमारे पास जी, पीछा इतने गट्टे हैं।
ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਇੱਕ ਬੰਨੇ ਬੈਰੀਗੇਟਿੰਗ ਆ ਔਰ ਨੌਜਵਾਨ ਵੀ ਲੈ ਕੇ ਆ ਰਹੇ ਨੇ, ਗੱਟੇ ਭਰੇ ਹੋਏ ਆ। ਸ਼ੰਭੂ ਬਾਰਡਰ ਤੇ ਟਰਾਲੀਆਂ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ, ਇਹ ਤਸਵੀਰ ਆ ਸ਼ੰਭੂ ਬਾਰਡਰ ਦੀ, ਜਿੱਥੇ ਇੱਕ ਬੰਨੇ ਪੌਕਲੈਨ ਮਸ਼ੀਨਾਂ ਆ ਗਈਆਂ ਤੇ ਪੌਕਲੈਨ ਮਸ਼ੀਨਾਂ ਤੋਂ ਬਾਅਦ ਹੁਣ ਸ਼ੰਭੂ ਬਾਰਡਰ ਤੇ ਗੱਟੇ ਭਰੇ ਹੋਏ ਆ, ਟਰਾਲੀਆਂ ਵੀ ਆ ਗਈਆਂ। ਇੱਧਰ ਬਾਈ ਹੁਣੀ ਦੋ ਦੋ ਤਿੰਨ ਟਰਾਲੀਆਂ ਹੋਰ ਲੈ ਕੇ ਆ ਗਏ ਆ, ਤਾਂ ਗੱਟੇ ਭਰੇ ਹੋਏ ਆ। ਇੱਧਰ ਨਵਦੀਪ ਵੀ ਭੱਜਿਆ ਜਾਂਦਾ, ਤਾਂ ਨਵਦੀਪ ਵੀ ਜਾ ਰਿਹਾ। ਨਵਦੀਪ, ਤਿਆਰੀ ਕਿਵੇਂ ਆ?
ਤਿਆਰੀ ਫੁੱਲ ਆ ਬਾਬਾ ਜੀ।
ਗੱਟੇ?
ਫੁੱਲ, ਗੱਟਿਆਂ ਦੀ ਵੀ ਪੂਰੀ ਲੱਗੇ ਹੋਏ ਆ ਬਾਬਾ ਜੀ। ਜਿਹਨੇ ਜਿਹਨੇ ਦਿਨ ਦੀ ਗੱਲਬਾਤ ਚੱਲਦੀ ਆ, ਇਧਰੋਂ ਤਿਆਰੀ ਚੱਲਦੀ, ਕਿਉਂਕਿ ਸਾਨੂੰ ਪਤਾ ਸੀ ਮੋਦੀ ਨੇ ਮੰਨਣਾ ਨਹੀਂ ਇੰਨਾ ਸੌਖਾ, ਠੀਕ ਹੈ, ਤੇ ਉਹ ਚੱਕਰ ਤੇ ਤਿਆਰੀ 'ਚ ਲੱਗੇ ਹੋਏ ਆ ਤੇ ਵਾਹਿਗੁਰੂ ਮਿਹਰ ਕਰੂਗਾ, ਮੋਰਚਾ ਫਤਿਹ ਕਰਾਂਗੇ।
ਕਹਿੰਦੇ ਵਾਹਿਗੁਰੂ ਮਿਹਰ ਕਰੂਗਾ। ਉਧਰੋਂ ਤੇਜਵੀਰ ਹੁਣੀ ਵੀ ਆ, ਤਾਂ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਆ। ਨਵਦੀਪ ਹੁਣਾਂ ਦੀ ਜਥੇਬੰਦੀ ਹਰਿਆਣੇ ਨਾਲ ਸੰਬੰਧ ਰੱਖਦੀ ਆ। ਇਧਰੋਂ ਟਰੈਕਟਰ ਟਰਾਲੀਆਂ ਪਹੁੰਚ ਰਹੀਆਂ, ਗੱਟੇ ਆ ਮਿੱਟੀ ਦੇ ਭਰੇ ਹੋਏ, ਮਿੱਟੀ ਦੇ ਭਰੇ ਹੋਏ ਗੱਟੇ ਆ। ਅਗਲੇ ਬੰਨੇ ਬਾਰਡਰ ਦੇ ਕੋਲੇ ਵੀ ਪਹੁੰਚ ਗਏ ਆ ਟਰੈਕਟਰ। ਤਾਂ ਸਭ ਤੋਂ ਪਹਿਲਾਂ ਬਾਰਡਰ ਵਾਲੇ ਬੰਨੇ ਦੀ ਤਸਵੀਰ ਦਿਖਾਉਣੇ ਚੱਲ ਕੇ, ਬਾਰਡਰ ਵਾਲੇ ਬੰਨੇ ਦੀ ਤਸਵੀਰ ਦਿਖਾਉਣੇ ਆ ਚੱਲ ਕੇ ਕਿ ਬਾਰਡਰ ਦੇ ਉੱਪਰ ਮਾਹੌਲ ਕੀ ਹੈ। ਸ਼ੰਭੂ ਬਾਰਡਰ ਦੀ ਤਸਵੀਰ ਹੈ ਇਹ, ਸ਼ੰਭੂ ਬੈਰੀਅਰ, ਸ਼ੰਭੂ ਬਾਰਡਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਹੈ। ਕਿਸਾਨ ਅਗਲੇ ਬੰਨੇ, ਇੱਧਰਲੇ ਬੰਨੇ ਇਹਨਾਂ ਨੇ ਤਾਰ ਲਾਤੀ ਕਿ ਡਿਸਪਲਿਨ ਮੇਨਟੇਨ ਰਵੇ, ਪਰਲੇ ਬੰਨੇ ਕੋਈ ਨਾ ਜਾ ਸਕਣ, ਔਰ ਪਰਲੇ ਬੰਨੇ ਉਧਰ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟਿੰਗ ਹੈ ਔਰ ਇੱਧਰ ਲੰਗਰ ਚੱਲ ਰਿਹਾ। ਇਸੇ ਤਰੀਕੇ ਨਾਲ ਪਹਿਲੇ ਦਿਨ ਤੋਂ ਲਗਾਤਾਰ ਲੰਗਰ ਜਾਰੀ ਹੈ। ਚਾਹ ਦਾ ਲੰਗਰ, ਰਸ ਵਰਤਾਏ ਜਾ ਰਹੇ ਆ, ਬਿਸਕੁਟ ਵਰਤਾਏ ਜਾ ਰਹੇ ਆ, ਕੱਲੀ ਕੱਲੀ ਚੀਜ਼ ਜਿਹੜੀ ਆ। ਔਰ ਇਧਰਲੇ ਬੰਨੇ ਦੀ ਤਸਵੀਰ, ਤਾਂ ਇੱਧਰ ਹੁਣ ਗੱਟੇ ਵੀ ਲੈ ਕੇ ਆ ਗਏ ਆ, ਗੱਟੇ ਭਰੇ ਹੋਏ ਆ। ਤਾਂ ਇਹ ਤਿਆਰੀ ਕਿਸਾਨਾਂ ਦੀ ਆ, ਕਿਸਾਨਾਂ ਦੇ ਵੱਲੋਂ ਇਹ ਤਿਆਰੀ ਕੀਤੀ ਗਈ ਹੈ ਇਸ ਤਰੀਕੇ ਦੀ। ਤਾਂ ਕਿਸਾਨ ਏਕਤਾ ਜ਼ਿੰਦਾਬਾਦ ਦੇ ਨਾਅਰੇ ਲੱਗਦੇ ਹੋਏ ਨਜ਼ਰ ਆ ਰਹੇ ਆ ਜੀ। ਤਾਂ ਆਓ ਇੱਧਰਲੇ ਬੰਨੇ ਜਰਾ, ਤਾਂ ਲਾਈਨਾਂ ਲਾਈਨਾਂ ਆ ਰਹੀਆਂ ਨੇ ਬੱਝੀਆਂ ਹੋਈਆਂ, ਟਰੈਕਟਰ ਪਿੱਛੇ ਟਰਾਲੀਆਂ ਔਰ ਗੱਟੇ ਭਰੇ ਹੋਏ ਆ ਮਿੱਟੀ ਦੇ ਨਾਲ। ਤਾਂ ਕਹਿੰਦੇ ਕਿ ਜਥੇਬੰਦੀਆਂ ਦਾ ਹੁਕਮ ਹੋਇਆ ਸੀ ਕਿ ਅਸੀਂ ਆਈਏ ਇੱਧਰ ਲੈ ਕੇ, ਤਾਂ ਅਸੀਂ ਉਸੇ ਹਿਸਾਬ ਨਾਲ ਪਹੁੰਚ ਗਏ ਹਾਂ। ਤਾਂ ਕੱਲ ਵਾਸਤੇ ਪੂਰੀ ਤਿਆਰੀ ਇਹ ਕੀਤੀ ਜਾ ਰਹੀ ਆ ਔਰ ਲਗਾਤਾਰ ਜਕਾਰੇ ਲਾਏ ਜਾ ਰਹੇ ਆ। ਗੱਲਬਾਤ ਕਰਦੇ ਆ ਮੁੰਡਿਆਂ ਦੇ ਨਾਲ ਵੀ, ਕੀ ਕਹਿੰਦੇ ਆ, ਕਿਵੇਂ ਦੀ ਤਿਆਰੀ ਹੈ ਤੁਹਾਡੀ, ਕਿਸ ਤਰ੍ਹਾਂ ਦੀ ਤਿਆਰੀ? ਠੀਕ ਹੈ, ਕੀ ਕਹਿੰਦੇ ਆ, ਕਿਵੇਂ ਦੀ ਤਿਆਰੀ ਹੈ ਤੁਹਾਡੀ, ਕਿਸ ਤਰ੍ਹਾਂ ਦੀ ਤਿਆਰੀ?
ਫੁੱਲ ਤਿਆਰੀ।
ਠੀਕ ਹੈ,
ਫੁੱਲ ਤਿਆਰੀ ਹੈ ਬਾਈ।
ਫੁੱਲ ਤਿਆਰੀ ਹੈ। ਆਪਾਂ ਨੇ ਤਿੰਨ ਚਾਰ ਟਰੈਲੀਆਂ ਹੋਰ ਪਿੱਛੇ ਖੜੀਆਂ, ਉਹ ਵੀ ਲਿਆਣੀਆਂ। ਬਾਕੀ ਫੁੱਲ ਤਿਆਰੀ ਹੈ ਕੱਲ ਦੀ ਆਪਣੀ।
ਸਾਡੀ ਫੁੱਲ ਤਿਆਰੀ ਹੈ ਕਿਉਂਕਿ ਅਸੀਂ delhi ਕੂਚ ਕਰਨਾ। ਇਧਰਲੇ ਬੰਨੇ ਟਰੈਕਟਰ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ, ਇੱਧਰ ਲਾਏ ਜਾ ਰਹੇ ਆ ਟਰੈਕਟਰ ਟਰਾਲੀਆਂ ਨੂੰ ਇੱਧਰ ਲਾਇਆ ਜਾ ਰਿਹਾ, ਕਿਉਂਕਿ ਕਹਿੰਦੇ ਕਿ ਸਾਡੀ ਰਣਨੀਤੀ ਹੈ, ਜੋ ਵੀ ਰਣਨੀਤੀ ਹੋਏਗੀ ਕਹਿੰਦੇ ਕਿ ਅਸੀਂ ਡਿਸਕਲੋਜ਼ ਨਹੀਂ ਕਰਨਾ ਜ਼ਿਆਦਾ, ਬਸ ਇੰਨਾ ਕੁ ਅਸੀਂ ਦਿਖਾਉਣਾ। ਤਾਂ ਇਧਰਲੇ ਬੰਨੇ ਦੀ ਇਹ ਤਸਵੀਰ ਆ, ਇਸ ਪਾਸੇ ਦੇਖ ਸਕਦੇ ਹੋ। ਤਾਂ ਤਿੰਨ ਚਾਰ ਟਰਾਲੀਆਂ ਭਰ ਕੇ ਲਿਆਂਦੀਆਂ ਗੱਟਿਆਂ ਦੀਆਂ। ਇਹ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਦਿਖਾ ਰਹੇ ਹਾਂ pro punjab tv ਤੇ, ਜਿੱਥੇ ਕਿ ਆ ਦੇਖੋ ਬਾਪੂ ਹੁਣੀ ਪੂਰੇ ਹੌਸਲੇ। ਬਾਪੂ, ਕਿਵੇਂ ਤਿਆਰੀ?
ਫੁੱਲ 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 ਤਿਆਰੀ ਫੁੱਲ।
ਹੈ, ਹਾਂ,
ਰਾਤ ਨੂੰ ਨਹੀਂ, ਸਵੇਰ ਤੜਕੇ ਚੱਕਾਂਗੇ ਚੌਂਟੇ, ਤਿਆਰੀ ਪੂਰੀ ਕਰ ਲੈਂਦੇ ਆ।
ਚੱਕ ਦੇਣੇ ਚਾਹੁੰਦੇ ਸਵੇਰੇ?
ਸਵੇਰੇ ਚੌਂਟੇ ਚੱਕ ਦੇਣੇ ਨੇ। ਉਹ ਹੁਣ ਜਿਹੜੀ ਤਿਆਰੀ ਕਰ ਲਈ, ਇਸ ਟਾਈਮ ਤਿਆਰੀ ਕਰਨ ਦਾ ਵੇਲਾ ਤੇ ਸਵੇਰੇ।
ਤਾਂ ਕਹਿੰਦੇ ਕਿ ਸਵੇਰੇ ਇਹਨਾਂ ਦਾ ਸਿਸਟਮ ਜਿਹੜਾ ਇਹ ਚੱਕਣ ਨੂੰ ਤਿਆਰ ਆ। ਤਾਂ ਇੱਧਰ ਦੀ ਤਸਵੀਰ ਆ, ਇਹ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਆ। ਇੱਧਰ ਲਿਆ ਕੇ ਲਾਤੇ ਆ ਟਰੈਕਟਰ ਨੌਜਵਾਨਾਂ ਨੇ, ਟਰੈਕਟਰ ਟਰਾਲੀਆਂ। ਤਾਂ ਪੂਰਾ ਮੀਡੀਆ ਕਵਰ ਕਰ ਰਿਹਾ ਕਿ ਕਿਸ ਤਰੀਕੇ ਦੀ ਤਿਆਰੀ ਹੈ ਜਿਹੜੀ ਕਿਸਾਨਾਂ ਦੀ। ਤਾਂ ਕਹਿੰਦੇ ਕਿ ਸਾਨੂੰ ਮਜਬੂਰੀ ਬਸ ਇਹ ਕੰਮ ਕਰਨਾ ਪਿਆ, ਮਜਬੂਰੀ ਦੇ ਮਾਰਿਆਂ ਨੇ ਸਾਨੂੰ ਇਹ ਕੰਮ ਕਰਨਾ ਪਿਆ। ਤਾਂ ਟਰੈਕਟਰ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਇਸੇ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦਾ ਇਹ ਮਾਹੌਲ ਆ, ਜਿੱਥੇ ਕਿ ਕਿਸਾਨਾਂ ਦੀ ਆਪਦੀ ਤਿਆਰੀ ਹੈ। ਤਾਂ ਸ਼ੰਭੂ ਬਾਰਡਰ ਤੇ ਟਰੈਕਟਰ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ, ਗੱਟਿਆਂ ਦੇ ਨਾਲ ਭਰੀਆਂ ਟਰਾਲੀਆਂ, ਜੀਸੀਬੀ ਆ ਗਈ ਹੈ, ਪੋਕਲੇਨ ਮਸ਼ੀਨ ਇਧਰਲੇ ਬੰਨੇ ਆ ਗਈ ਹੈ, ਇੱਕ ਟਰਾਲੀ ਉਧਰ ਅਗਲੇ ਬੰਨੇ ਲਾਤੀ ਹੈ ਬਾਰਡਰ ਤੇ ਲਿਜਾ ਕੇ, ਔਰ ਕੁਝ ਟਰਾਲੀਆਂ ਇਧਰਲੇ ਬੰਨੇ ਲਿਆ ਕੇ ਲਾ ਦਿੱਤੀਆਂ ਨੌਜਵਾਨਾਂ ਨੇ। ਤਾਂ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦੇ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ, ਕਿਉਂਕਿ ਕਾਲ ਦਿੱਤੀ ਹੋਈ ਹੈ ਕਿਸਾਨਾਂ ਨੇ। ਕਿਸਾਨਾਂ ਨੇ ਕੱਲ 11 ਵਜੇ ਦੀ ਕਾਲ ਦਿੱਤੀ ਹੈ ਕਿ ਅਸੀਂ 11 ਵਜੇ ਇਹ ਬਾਰਡਰ ਟੱਪ ਕੇ ਜਾਵਾਂਗੇ, ਜੇ ਸਾਨੂੰ ਨਾ ਲੰਘਣ ਦਿੱਤਾ ਗਿਆ ਤਾਂ। ਉਸ ਤੋਂ ਬਾਅਦ ਹੁਣ ਇਹ ਤਿਆਰੀ ਹੈ, ਕਿਉਂਕਿ ਗੱਟੇ ਲਗਾਤਾਰ ਭਰੇ ਜਾ ਰਹੇ ਸੀ, ਜਕਾਰੇ ਲੱਗ ਰਹੇ ਆ, ਲਗਾਤਾਰ ਜਕਾਰੇ ਲਾਏ ਜਾ ਰਹੇ ਆ, ਟਰੈਕਟਰ ਟਰਾਲੀਆਂ ਔਰ ਵੱਡਾ ਇਕੱਠ ਕਿਸਾਨਾਂ ਦਾ ਦੇਖਿਆ ਜਾ ਸਕਦਾ। ਤਾਂ ਇਹ ਤਿਆਰੀ ਆ ਕਿ ਅਸੀਂ ਵੀ ਕੱਲ ਫਿਰ 11 ਵਜੇ ਜਾਵਾਂਗੇ, ਪਰ ਅਸੀਂ ਕਹਿੰਦੇ ਕਿ ਨਿਹੱਥੇ ਆ, ਉਹਨਾਂ ਦੇ ਕੋਲੇ ਫੋਰਸ ਆ ਇੱਕ ਪਾਸੇ, ਪਰ ਅਸੀਂ ਬਿਲਕੁਲ ਨਿਹੱਥੇ ਆ। ਤਾਂ ਗੱਲਬਾਤ ਵੀ ਕਰਾਂਗੇ ਬਾਈ ਹੁਣੀ ਕੀ ਕਹਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਦੀ, ਕਿਸ ਤਰੀਕੇ ਦੀ ਜਿਹੜੀ ਤਿਆਰੀ ਹੈ ਬਾਈ ਹੁਣਾਂ ਦੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿੰਦੇ ਆ ਕਿਸਾਨ। ਤਾਂ ਹਰਿਆਣੇ ਦੇ ਕਿਸਾਨ ਨੇ ਜ਼ਿਆਦਾ ਇਹਨਾਂ ਦੇ ਵਿੱਚੋਂ ਔਰ ਪੰਜਾਬ ਦੇ ਵੀ, ਪੰਜਾਬ ਹਰਿਆਣੇ ਦੇ ਕਿਸਾਨ ਕਹਿੰਦੇ ਕਿ ਇੱਕ ਵਾਰ ਇਧਰੋਂ ਜਦੋਂ ਅਸੀਂ ਬੈਰੀਕੇਡ ਤੋੜਤੇ ਤਾਂ ਉਸ ਤੋਂ ਬਾਅਦ ਤਾਂ ਫਿਰ ਹਰਿਆਣੇ ਵਾਲੇ ਹੋਰ ਵੀ ਨਾਲ ਲੱਗ ਜਾਣਗੇ, ਕਿਉਂਕਿ ਹਰਿਆਣੇ ਵਾਲਿਆਂ ਦੇ ਉੱਪਰ ਐਕਸ਼ਨ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕੀਤਾ ਗਿਆ। ਤਾਂ ਇਧਰਲੇ ਬੰਨੇ ਲਗਾਤਾਰ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ। ਤਿਆਰੀ ਕਿਵੇਂ ਦੀ ਆ? ਗੱਟੇ ਲੈ ਕੇ ਆ ਗਏ ਹੋ ਤੁਸੀਂ, ਕਿੰਨੀਆਂ ਕੁ ਟਰਾਲੀਆਂ ਭਰੀਆਂ ਨੇ ਇਸ ਤਰ੍ਹਾਂ?
15 ਟਰਾਲੀਆਂ ਹੋਣੀਆਂ, ਘੱਟੋ ਘੱਟ 15 ਟਰਾਲੀਆਂ ਨੇ ਵੀਰ ਜੀ।
बहुत है जी पीछा जी, बहुत ट्रालियां जी। ये तो
ਬਥੇਰੀ ਹੋ ਜਾਣੀਆਂ ਜੀ ਸਵੇਰੇ ਤੱਕ, ਵਾਧੂ ਟਰੈਲੀਆਂ ਬਹੁਤ ਹੈ। ਹਾਂਜੀ ਹਾਂਜੀ।
पुल भी बना देंगे इनके ऊपर, जे पुल भी चाहवा ना जी, इनकी हिक ਨੂੰ भी चढ़ा देंगे ट्रैक्टर जी। इतनी ट्रालियां हमारे पास जी पीछा, इतने गट्टे हैं। महाराज की पूरी कृपा जी, चढ़दी कला है जी मोर्चा।
ਕਹਿੰਦੇ ਕਿ ਪੁਲ ਦੇ ਉੱਪਰ ਵੀ ਪੁਲ ਬਣਾ ਦਿਆਂਗੇ ਅਸੀਂ, ਜੇ ਪੁਲ ਦੇ ਉੱਪਰ ਪੁਲ ਬਣਾ ਕੇ ਅਸੀਂ ਕਹਿੰਦੇ ਕਿ ਲੰਘ ਜਾਂਗੇ, ਕਿਉਂਕਿ ਇੰਨੀ ਤਿਆਰੀ ਹੈ ਕਿਸਾਨਾਂ ਦੀ ਵੀ, ਇਹ ਕਿਸਾਨ ਕਹਿ ਰਹੇ ਆ। ਤਾਂ ਇੱਥੋਂ ਤੱਕ ਗੋਲੇ ਮਾਰ ਕਰ ਰਹੇ ਸੀ, ਹੁਣ ਦੇਖਣਾ ਉਸ ਨੂੰ ਲੈ ਕੇ ਕੀ ਸਟ੍ਰੈਟਜੀ ਬਣਾਈ ਹੈ ਕਿਸਾਨਾਂ ਨੇ, ਕਿਉਂਕਿ